ਕੱਲ ਪੰਜਾਬ ਹਾਦਸਿਆਂ ਦਾ ਸ਼ਹਿਰ ਬਣ ਚੁੱਕਿਆ ਹੈ ਤੇ ਅਪਰਾਧੀ ਕਿੰਨੇ ਸ਼ਾਤਰ ਨੇ, ਇਸ ਗੱਲ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਨੇ ਆਪਣੇ ਹੀ ਅਪਹਰਨ ਦੀ ਕਹਾਣੀ ਰਚੀ ਤੇ ਪੁਲਿਸ ਨੂੰ ਪੂਰੇ ਤਰੀਕੇ ਨਾਲ ਗੁੰਮਰਾਹ ਕੀਤਾ, ਪਰ ਉਸਦੀ ਬਦਕਿਸਮਤੀ ਕਹਿ ਲਓ ਕਿ ਕਿਡਨੈਪ ਦੀ ਕਹਾਣੀ ਰਚ ਕੇ ਵੀ ਪੁਲਿਸ ਦੇ ਅੜਿੱਕੇ ਆ ਗਿਆ। ਦਰਅਸਲ ਇਸ ਵਿਅਕਤੀ ਨੇ ਲਗਜ਼ਰੀ ਜ਼ਿੰਦਗੀ ਜਿਉਣ ਲਈ ਅਪਰਾਧ ਦਾ ਰਸਤਾ ਚੁਣਿਆ ਤੇ ਆਪਣੀ ਹੀ ਅਗਵਾ ਹੋਣ ਦੀ ਕਹਾਣੀ ਰਚਣ ਤੋਂ ਬਾਅਦ ਪੁਲਿਸ ਨੂੰ ਗੁੰਮਰਾਹ ਕੀਤਾ, ਪਰ ਪੁਲਿਸ ਇਸ ਤੋਂ ਵੀ ਜ਼ਿਆਦਾ ਸੁਚੇਤ ਨਿਕਲੀ। ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਕੱਲ ਪੰਜਾਬ ਹਾਦਸਿਆਂ ਦਾ ਸ਼ਹਿਰ ਬਣ ਚੁੱਕਿਆ ਹੈ ਤੇ ਅਪਰਾਧੀ ਕਿੰਨੇ ਸ਼ਾਤਰ ਨੇ, ਇਸ ਗੱਲ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਨੇ ਆਪਣੇ ਹੀ ਅਪਹਰਨ ਦੀ ਕਹਾਣੀ ਰਚੀ ਤੇ ਪੁਲਿਸ ਨੂੰ ਪੂਰੇ ਤਰੀਕੇ ਨਾਲ ਗੁੰਮਰਾਹ ਕੀਤਾ, ਪਰ ਉਸਦੀ ਬਦਕਿਸਮਤੀ ਕਹਿ ਲਓ ਕਿ ਕਿਡਨੈਪ ਦੀ ਕਹਾਣੀ ਰਚ ਕੇ ਵੀ ਪੁਲਿਸ ਦੇ ਅੜਿੱਕੇ ਆ ਗਿਆ। ਦਰਅਸਲ ਇਸ ਵਿਅਕਤੀ ਨੇ ਲਗਜ਼ਰੀ ਜ਼ਿੰਦਗੀ ਜਿਉਣ ਲਈ ਅਪਰਾਧ ਦਾ ਰਸਤਾ ਚੁਣਿਆ ਤੇ ਆਪਣੀ ਹੀ ਅਗਵਾ ਹੋਣ ਦੀ ਕਹਾਣੀ ਰਚਣ ਤੋਂ ਬਾਅਦ ਪੁਲਿਸ ਨੂੰ ਗੁੰਮਰਾਹ ਕੀਤਾ, ਪਰ ਪੁਲਿਸ ਇਸ ਤੋਂ ਵੀ ਜ਼ਿਆਦਾ ਸੁਚੇਤ ਨਿਕਲੀ। ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਕੱਲ ਪੰਜਾਬ ਹਾਦਸਿਆਂ ਦਾ ਸ਼ਹਿਰ ਬਣ ਚੁੱਕਿਆ ਹੈ ਤੇ ਅਪਰਾਧੀ ਕਿੰਨੇ ਸ਼ਾਤਰ ਨੇ, ਇਸ ਗੱਲ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਨੇ ਆਪਣੇ ਹੀ ਅਪਹਰਨ ਦੀ ਕਹਾਣੀ ਰਚੀ ਤੇ ਪੁਲਿਸ ਨੂੰ ਪੂਰੇ ਤਰੀਕੇ ਨਾਲ ਗੁੰਮਰਾਹ ਕੀਤਾ, ਪਰ ਉਸਦੀ ਬਦਕਿਸਮਤੀ ਕਹਿ ਲਓ ਕਿ ਕਿਡਨੈਪ ਦੀ ਕਹਾਣੀ ਰਚ ਕੇ ਵੀ ਪੁਲਿਸ ਦੇ ਅੜਿੱਕੇ ਆ ਗਿਆ। ਦਰਅਸਲ ਇਸ ਵਿਅਕਤੀ ਨੇ ਲਗਜ਼ਰੀ ਜ਼ਿੰਦਗੀ ਜਿਉਣ ਲਈ ਅਪਰਾਧ ਦਾ ਰਸਤਾ ਚੁਣਿਆ ਤੇ ਆਪਣੀ ਹੀ ਅਗਵਾ ਹੋਣ ਦੀ ਕਹਾਣੀ ਰਚਣ ਤੋਂ ਬਾਅਦ ਪੁਲਿਸ ਨੂੰ ਗੁੰਮਰਾਹ ਕੀਤਾ, ਪਰ ਪੁਲਿਸ ਇਸ ਤੋਂ ਵੀ ਜ਼ਿਆਦਾ ਸੁਚੇਤ ਨਿਕਲੀ। ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਕੱਲ ਪੰਜਾਬ ਹਾਦਸਿਆਂ ਦਾ ਸ਼ਹਿਰ ਬਣ ਚੁੱਕਿਆ ਹੈ ਤੇ ਅਪਰਾਧੀ ਕਿੰਨੇ ਸ਼ਾਤਰ ਨੇ, ਇਸ ਗੱਲ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਨੇ ਆਪਣੇ ਹੀ ਅਪਹਰਨ ਦੀ ਕਹਾਣੀ ਰਚੀ ਤੇ ਪੁਲਿਸ ਨੂੰ ਪੂਰੇ ਤਰੀਕੇ ਨਾਲ ਗੁੰਮਰਾਹ ਕੀਤਾ, ਪਰ ਉਸਦੀ ਬਦਕਿਸਮਤੀ ਕਹਿ ਲਓ ਕਿ ਕਿਡਨੈਪ ਦੀ ਕਹਾਣੀ ਰਚ ਕੇ ਵੀ ਪੁਲਿਸ ਦੇ ਅੜਿੱਕੇ ਆ ਗਿਆ। ਦਰਅਸਲ ਇਸ ਵਿਅਕਤੀ ਨੇ ਲਗਜ਼ਰੀ ਜ਼ਿੰਦਗੀ ਜਿਉਣ ਲਈ ਅਪਰਾਧ ਦਾ ਰਸਤਾ ਚੁਣਿਆ ਤੇ ਆਪਣੀ ਹੀ ਅਗਵਾ ਹੋਣ ਦੀ ਕਹਾਣੀ ਰਚਣ ਤੋਂ ਬਾਅਦ ਪੁਲਿਸ ਨੂੰ ਗੁੰਮਰਾਹ ਕੀਤਾ, ਪਰ ਪੁਲਿਸ ਇਸ ਤੋਂ ਵੀ ਜ਼ਿਆਦਾ ਸੁਚੇਤ ਨਿਕਲੀ। ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਕੱਲ ਪੰਜਾਬ ਹਾਦਸਿਆਂ ਦਾ ਸ਼ਹਿਰ ਬਣ ਚੁੱਕਿਆ ਹੈ ਤੇ ਅਪਰਾਧੀ ਕਿੰਨੇ ਸ਼ਾਤਰ ਨੇ, ਇਸ ਗੱਲ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਨੇ ਆਪਣੇ ਹੀ ਅਪਹਰਨ ਦੀ ਕਹਾਣੀ ਰਚੀ ਤੇ ਪੁਲਿਸ ਨੂੰ ਪੂਰੇ ਤਰੀਕੇ ਨਾਲ ਗੁੰਮਰਾਹ ਕੀਤਾ, ਪਰ ਉਸਦੀ ਬਦਕਿਸਮਤੀ ਕਹਿ ਲਓ ਕਿ ਕਿਡਨੈਪ ਦੀ ਕਹਾਣੀ ਰਚ ਕੇ ਵੀ ਪੁਲਿਸ ਦੇ ਅੜਿੱਕੇ ਆ ਗਿਆ। ਦਰਅਸਲ ਇਸ ਵਿਅਕਤੀ ਨੇ ਲਗਜ਼ਰੀ ਜ਼ਿੰਦਗੀ ਜਿਉਣ ਲਈ ਅਪਰਾਧ ਦਾ ਰਸਤਾ ਚੁਣਿਆ ਤੇ ਆਪਣੀ ਹੀ ਅਗਵਾ ਹੋਣ ਦੀ ਕਹਾਣੀ ਰਚਣ ਤੋਂ ਬਾਅਦ ਪੁਲਿਸ ਨੂੰ ਗੁੰਮਰਾਹ ਕੀਤਾ, ਪਰ ਪੁਲਿਸ ਇਸ ਤੋਂ ਵੀ ਜ਼ਿਆਦਾ ਸੁਚੇਤ ਨਿਕਲੀ। ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ।